ਇੱਥੇ ਖੜੇ ਬਹੁਤ ਚੰਗੇ ਲੱਗਦੇ ਐ ਇੱਥੇ ਖੜੇ ਬਹੁਤ ਚੰਗੇ ਲੱਗਦੇ ਐ ਸਟੇਜ 'ਤੇ ਆਨੇ ਮਗਰਲੇ ਪਾਸੇ ਸਾਡੇ ਚੰਗੇ ਪੱਖ ਵੀ ਆ ਸਾਡੇ ਮਾਰੇ ਪੱਖ ਅੱਜ ਤੁਹਾਨੂੰ ਭੜੀ ਬਾਤ ਵੀ ਪਤਾ ਜਿੰਨੇ ਫੜਕਾਰ ਪਹਿਲਾਂ ਗਾ ਕੇ ਗਏ ਕੱਲ ਗੁਰਨਾਮ ਗਾ ਕੇ ਗਏ ਗੁਰਨਾਮ ਰਾਜਵੀਰ ਦਾ ਸਭ ਕਾਲੀ ਕਲਾਕਾਰ ਹੈ ਇੱਕੇ ਕੰਪਨੀ ਤੋਂ ਦੋਨੇ ਸ਼ੁਰੂ ਹੋਏ ਸੀ ਦੋਨੇ ਭਰਾ ਐ ਜਸ ਰੇਕਰ ਤੋਂ ਸਾਡਾ ਭਰਾ ਜਸਵੀਰ ਪਾਲ ਜੀ ਹੈ ਉਸ ਦਿਨ ਤੋਂ ਉਥੇ ਸਾਡੇ ਕਿਹੜੇ ਪਤਾ ਨਹੀਂ ਵਜਿਆ ਜਾਂ ਨਹੀਂ ਪੱਛੇ ਜਸਵੀਰ ਪਾਲ ਬਾਈ ਹੋਣੇ ਉਸ ਦਿਨ ਤੇ ਦਿੜਰਾ ਰਾਜਨੀਤ ਨਾਲ ਰਹੇ ਆ। ਐ ਅੱਜ ਤੱਕ ਉਹ ਪਰਿਵਾਰ ਚ ਬੈਠੇ ਆ। ਔਰ ਮੈਨੂੰ ਇਹ ਪੂਰਾ ਯਕੀਨ ਆ ਕਿ ਉਹ ਭਰਾ ਸਾਡਾ ਜਦੋਂ ਤੱਕ ਉਹਦੇ ਸਾਥ ਮੈਨੂੰ ਨਹੀਂ ਲੱਗਦਾ ਉਹ ਪਰਿਵਾਰ ਤੋਂ ਪਾਸੇ ਹੋਣ ਵਾਲਾ। ਪਰਿਵਾਰ ਤੋਂ ਪਾਸੇ ਹੋਣ ਵਾਲਾ ਇਹ ਉਧਾਰਨ ਆਲੇ ਐਦਾਂ ਹੀ ਤੁਸੀਂ ਵੀ ਸਾਰੇ ਸਜਣੋ। ਅੰਬੇਲਿਆਂ ਦੀ ਪੁਕਾਰ ਆ, ਇਹਨਾਂ ਰਾਤਾਂ ਦੀ ਪੁਕਾਰ ਆ। ਤੁਹਾਡੇ ਵੀ ਕੋਈ ਸਾਖ ਸੰਬੰਧੀਆਂ ਚ ਕੋਈ ਦੋਸਤਾਂ ਨਤਰਾ ਚ ਕੋਈ ਰਿਸ਼ਤੇਦਾਰਾਂ ਚੋ ਭਾਈਚਾਰੇ ਚੋ ਕੋਈ ਵੀ ਜੀ ਜਾਂਦਾ। ਨਾਲ ਖਰਚਿਆ ਕਰੋ ਤੁਸ ਕੋਸ਼ ਵੀ ਨਹੀਂ ਨਾਲ ਲੈ ਕੇ ਜਾਣਾ ਇੱਥੋਂ ਕੁਸ਼ ਵੀ ਨਹੀਂ ਨਾਲ ਲੈ ਕੇ ਜਾਣਾ ਸਭ ਡਫੈਂਡਰਾਂ ਉਹਦੇ 25 25 30 ਲੱਖ ਦੇ ਮੋਟਰਸਾਈਕਲ ਘਰੇ ਖੜੇ ਐ ਕਰੋੜਾਂ ਦੀਆਂ ਕੋਠੀਆਂ ਉੱਥੇ ਖੜਗੀਆਂ ਪਰ ਬੰਦਾ ਉਰ ਜਾਂਦਾ ਬੰਦਾ ਨਹੀਂ ਮੁੜ ਕੇ ਆਉਂਦਾ ਉਹੀ ਮਾਵਾ ਉਹੀ ਜੀਵਨ ਸਾਥੀ ਉਹੀ ਬੱਚੇ ਉਹੀ ਭੈਣਾ ਉਹੀ ਚਾਚੇ ਤਾਏ ਸਭ ਸਾਰੇ ਉਪਰੇ ਤੇ ਮਹਿਸੂਸ ਕਰਦੇ ਰਹਿੰਦੇ ਕਿ ਜੀ ਕਿੱਥੇ ਚਲਾ ਗਿਆ ਇਹ ਕੱਲੀ ਉਸ ਕਰਦੀ ਬਾਤ ਨਹੀਂ ਐ ਬ੍ਰਹਮੰਡ ਦੀ ਬਾਤ ਆ ਪੂਰੀ ਦੁਨੀਆ ਦੀ ਬਾਤ ਐ ਕਿਉਂਕਿ ਜਾਂਦਾ ਕਿਦਾ ਦੀ ਬਾਬੋ ਜਾਂਦੇ ਸਭ ਦੇ ਪਰ ਐਦਾਂ ਹੀ ਕਿਤੇ ਨਾਰ ਦੁੱਖਾਂ ਦੇ دارو ਬਣ ਜੀਏ ਨਾ ਟਪਰਾਂ ਦੇ ਦੁੱਖ ਕਹਿੰਦੇ ਵਡਾਇਆ ਘਟ ਜਾਂਦੇ ਆ ਵਡਾਇਆ ਘਟ ਜਾਂਦੇ ਆ ਆ ਜਾਓ